ਸੋ ਸਭ ਤੋਂ ਪਹਿਲਾਂ ਮੇਰੇ ਪੂਜਨੀਕ ਮੇਰੇ ਸਾਈਂ ਜੀ ਸਾਈਂ ਸੁਰਿੰਦਰ ਸ਼ਾਹ ਜੀ ਨੂੰ ਪ੍ਰਣਾਮ ਕਰਦੇ ਹੋਏ, ਉਸ ਤੋਂ ਬਾਅਦ ਇੱਥੇ ਪਹੁੰਚੀ ਮਹਾਨ ਸ਼ਖਸੀਅਤ ਬਾਬਿਆਂ ਨੂੰ, ਸਾਰੇ ਗੁਰੂ ਪੀਰ ਪੈਗੰਬਰ ਜਿੱਥੋਂ ਜਿੱਥੋਂ ਵੀ ਚੱਲ ਕੇ ਆਏ ਆ ਸਭ ਨੂੰ ਪ੍ਰਣਾਮ ਕਰਦੇ ਹੋਏ, ਫਿਰ ਉਹਨਾਂ ਰੂਹਾਂ ਨੂੰ ਹਾਜ਼ਰ ਨਾਜ਼ਰ ਸਮਝ ਕੇ ਜੋ ਅੱਜ ਸਰੀਰਕ ਤੌਰ ਤੇ ਨਹੀਂ ਪਰ ਇਸ ਧਾਰਮਿਕ ਮੇਲੇ ਵਿੱਚ ਮੇਰੇ ਸਾਈਂ ਦੀ ਮਹਿਫਿਲ ਵਿੱਚ ਇਸ ਮੇਲੇ ਦਾ ਆਨੰਦ ਲੈਣ ਆਈ ਹੈ, ਉਹਨਾਂ ਸਾਰੇ ਗੁਰੂ ਪੀਰ ਵਲੀਆਂ ਸਖੀਆਂ ਨੂੰ ਸਭ ਨੂੰ ਬਹੁਤ ਬਹੁਤ ਪ੍ਰਣਾਮ ਸਤਿਕਾਰ ਕਰਦੇ ਹੋਏ ਮੈਂ ਸਾਈਂ ਜੀ ਨੇ ਮੈਨੂੰ ਹਾਜ਼ਰੀ ਲਾਉਣ ਦਾ ਹੁਕਮ ਕੀਤਾ ਜੀ। ਕੱਲ੍ਹ ਇੱਕ ਵਿਸ਼ੇਸ਼ ਕੰਮ ਲਈ ਸਾਈਂ ਜੀ ਨੇ ਮੈਨੂੰ ਕਿਤੇ ਰੋਕਿਆ ਹੋਇਆ ਸੀ, ਉਹ ਕੰਮ ਸਫਲਤਾਪੂਰਵਕ ਸਿਰੇ ਚੜ੍ਹਿਆ। ਜਿੱਥੇ ਸਾਈਂ ਹੋਵੇ ਉੱਥੇ ਸਿਰੇ ਕਿਵੇਂ ਨਾ ਚੜੂਗਾ, ਇਸ ਕਰਕੇ ਮੈਂ ਕੱਲ੍ਹ ਇੱਥੇ ਹਾਜ਼ਰੀ ਤੇ ਪਹੁੰਚ ਨਹੀਂ ਸਕਿਆ। ਸੋ ਬਹੁਤੀਆਂ ਗੱਲਾਂ ਨਾ ਕਰਦੇ ਹੋਏ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਕ ਮੇਰੇ ਸਾਈਂ ਦੇ ਨੂਰ ਤੇ, ਜਦੋਂ ਮੇਰਾ ਸਾਈਂ ਸਾਹਮਣੇ ਹੁੰਦਾ ਹੈ, ਚਾਹੇ ਅੱਖਾਂ ਬੰਦ ਹੋਣ ਚਾਹੇ ਖੁੱਲੀਆਂ ਹੋਣ, ਤਾਂ ਉਸ ਵੇਲੇ ਕੀ ਮਾਹੌਲ ਹੁੰਦਾ ਹੈ। ਤੁਸੀਂ ਆਪਣ ਆਪਣੇ ਇਸ਼ਟ ਤੇ ਜਿਸ ਨੂੰ ਵੀ ਦੇਵੀ ਦੇਵਤਾ ਗੁਰੂ ਪੀਰ ਪੈਗੰਬਰ ਜਿਸ ਨੂੰ ਵੀ ਤੁਸੀਂ ਮੰਨਦੇ ਹੋ, ਜਿਸ ਨਾਲ ਵੀ ਤੁਹਾਡੀ ਮੁਹੱਬਤ ਹੈ, ਕਿਉਂਕਿ ਮੁਹੱਬਤ ਬੜੀ ਪਾਕ ਹੁੰਦੀ ਹੈ, ਜਿਹੜੀ ਪਾਕ ਹੋਵੇ ਉਹ ਕਿਤੇ ਵੀ ਹੋਵੇ ਉਹਨੇ ਰੰਗ ਵਿਖਾਉਣਾ ਹੀ ਵਿਖਾਉਣਾ ਬਾਬਾ। ਸੋ ਉਸ ਮੁਹੱਬਤ ਨੂੰ ਆਪਣੇ ਸਾਹਮਣੇ ਰੱਖ ਕੇ ਇਸ ਗੀਤ ਨੂੰ ਸੁਣਿਓ। ਗੀਤ ਬੜਾ ਠੰਡਾ ਪਿਆਰਾ ਤੇ ਸੁਣਨ ਵਾਲਾ ਹੈ, ਔਰ ਉਸ ਤੋਂ ਬਾਅਦ ਕੁਝ ਕਵਾਲੀਆਂ ਵੀ ਹੈ, ਕਲਾਮ ਵੀ ਹੈ। ਸੋ ਜਿਵੇਂ ਸਾਈਂ ਜੀ ਦਾ ਹੁਕਮ ਹੋਊਗਾ ਉਵੇਂ ਪੇਸ਼ ਕਰਾਂਗੇ। ਸੋ ਮੈਂ ਸਾਈਂ ਜੀ ਤੋਂ ਇਜਾਜ਼ਤ ਲੈਂਦੇ ਹੋਏ ਮੈਂ ਉਸ ਗੀਤ ਨੂੰ ਸ਼ੁਰੂ ਕਰਦਾ।
ਹਲ ਹਲ
ਸਾਈਂ ਜੀ ਦੇ ਨਾਂ ਤੇ ਔਰ ਇਸ ਮਹਿਫਿਲ ਦੇ ਨਾਂ ਤੇ ਇੱਕ ਵਾਰੀ ਤਾੜੀ ਜ਼ਰੂਰ ਹੋ ਰੇ ਬਾਬਾ ਮੇਰੇ ਸਾਈਂ। ਕੁੜਤਾ ਚਾਦਰਾ ਖੋਸੇ, ਮੋਢੇ ਉੱਤੇ ਕਾਲੀ ਲੋਈ ਏ, ਕੁੜਤਾ ਚਾਦਰਾ ਖੋਸੇ ਮੋਢੇ ਉੱਤੇ ਕਾਲੀ ਲੋਈ ਏ, ਹੋ ਜਿਹੜਾ ਸੁਪਨੇ ਦੇ ਵਿੱਚ ਆਇਆ ਭਾਬੋ ਮੈਨੂੰ ਲੱਗੇ ਹੋਈ ਏ। ਨੀ ਮੈਂ ਚੀਥਾਂ ਵਿੱਚ ਦੀ ਵੇਖਿਆ, ਨੀ ਮੈਂ ਚੀਥਾਂ ਵਿੱਚ ਦੀ ਵੇਖਿਆ ਉਹਦਾ ਪਰਛਾਵਾਂ, ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ। ਕੁੜਤਾ ਚਾਦਰਾ ਖੋਸੇ ਮੋਢੇ ਉੱਤੇ ਕਾਲੀ ਲੋਈ ਏ, ਜਿਹੜਾ ਸੁਪਨੇ ਦੇ ਵਿੱਚ ਆਇਆ ਪਾਪੋ ਮੈਨੂੰ ਲੱਗੇ ਹੋਈ ਏ। ਨੀ ਮੈਂ ਚੀਥਾਂ ਵਿੱਚ ਦੀ ਵੇਖਿਆ ਉਹਦਾ ਪਰਛਾਵਾਂ, ਚੀਥਾਂ ਵਿੱਚ ਦੀ ਵੇਖਿਆ ਉਹਦਾ ਪਰਛਾਵਾਂ, ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ, ਓ ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ। ਪਿਛਲੇ ਪਹਿਰ ਮੈਨੂੰ ਰਾਤ ਦੇ ਇੱਕ ਸੁਪਨਾ ਆਇਆ, ਸੁਪਨੇ ਵਿੱਚ ਮੈਨੂੰ ਆਪ ਚਾਕ ਨੇ ਆਣ ਜਗਾਇਆ, ਨਾਮ ਅਲੀ ਦਾ ਲੈ ਮੈਨੂੰ ਸੀਨੇ ਨਾਲ ਲਾਇਆ, ਇਸ਼ਕ ਹਕੀਕੀ ਦਾ ਉਹਨੇ ਫਿਰ ਪਾਠ ਪੜਾਇਆ। ਸੋਹਣਾ ਜੋ ਵੀ ਆਖਦਾ, ਸੋਹਣਾ ਜੋ ਵੀ ਆਖਦਾ ਮੈਂ ਬਸ ਕਰਦੀ ਜਾਵਾਂ, ਹੋ ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ, ਹੋ ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ। ਨਾਲ ਹੁੰਦਾ ਹਰ ਵੇਲੇ ਉਹ ਪਰ ਨਜ਼ਰ ਨਾ ਆਵੇ, ਇਹ ਗੱਲਾਂ ਸੁਣਨ ਵਾਲੀਆਂ ਜੀ, ਇਹ ਗੀਤ ਸੁਣਨ ਵਾਲਾ। ਹੋ ਨਾਲ ਹੁੰਦਾ ਹਰ ਵੇਲੇ ਉਹ ਪਰ ਨਜ਼ਰ ਨਾ ਆਵੇ, ਸਭ ਕੁਝ ਜਾਣੇ ਫਿਰ ਕਾਹਤੋਂ ਮੈਨੂੰ ਤੜਪਾਵੇ। ਤਾਂਘ ਮਿਲਣ ਦੀ ਹੁਣ ਤਾਂ ਹਰ ਪਲ ਵੱਧਦੀ ਜਾਵੇ, ਜੀ ਭਰ ਕੇ ਵੇਖਾਂ ਪਰ ਵੇਖਣ ਦੀ ਭੁੱਖ ਨਾ ਜਾਵੇ। ਓ ਨਾਲ ਹੁੰਦਾ ਹਰ ਵੇਲੇ ਉਹ ਪਰ ਨਜ਼ਰ ਨਾ ਆਵੇ, ਨਾਲ ਹੁੰਦਾ ਹਰ ਵੇਲੇ ਉਹ ਪਰ ਨਜ਼ਰ ਨਾ ਆਵੇ, ਸਭ ਕੁਝ ਜਾਣੇ ਫਿਰ ਕਾਹਤੋਂ ਮੈਨੂੰ ਤੜਪਾਵੇ। ਤਾਂਘ ਮਿਲਣ ਦੀ ਹੁਣ ਤਾਂ ਹਰ ਪਲ ਵੱਧਦੀ ਜਾਵੇ, ਜੀ ਭਰ ਕੇ ਵੇਖਾਂ ਪਰ ਵੇਖਣ ਦੀ ਭੁੱਖ ਨਾ ਜਾਵੇ। ਉਹਦੇ ਬਿਨ ਏ ਜ਼ਿੰਦਗੀ, ਤੇਰੇ ਬਿਨ ਏ ਜ਼ਿੰਦਗੀ ਸੋਹਣਿਆ, ਤੇਰੇ ਬਿਨ ਏ ਜ਼ਿੰਦਗੀ ਵਿਛੰਦਿਆ, ਤੇਰੇ ਬਿਨ ਏ ਜ਼ਿੰਦਗੀ ਸੋਚ ਕੇ ਮੈਂ ਘਬਰਾਵਾਂ। ਹੋ ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ, ਓ ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ। ਹੋ ਲੋਕਾਂ ਭਾਣੇ ਲੋਕਾਂ ਭਾਣੇ ਤਾਰੀ ਨੇ ਅੱਜ ਗੀਤ ਹੈ ਗਾਇਆ, ਲੋਕਾਂ ਭਾਣੇ ਤਾਰੀ ਨੇ ਅੱਜ ਗੀਤ ਹੈ ਗਾਇਆ। ਹੋ ਕੀ ਜਾਣਨ ਓਏ ਮੈਂ ਤਾਂ ਆਪਣਾ ਪੀਰ ਮਨਾਇਆ, ਜੋ ਲਿਖਿਆ ਜੋ ਗਾਇਆ ਮੈਂ ਛਿੰਦੇ ਲਈ ਗਾਇਆ। ਫੱਕਰ ਦਾ ਏ ਪਿਆਰ ਮੇਰੇ ਜੋ ਹਿੱਸੇ ਆਇਆ। ਲੋਕਾਂ ਭਾਣੇ ਤਾਰੀ ਨੇ ਅੱਜ ਗੀਤ ਹੈ ਗਾਇਆ, ਹੋ ਕੀ ਜਾਣਨ ਓਏ ਮੈਂ ਤਾਂ ਆਪਣਾ ਪੀਰ ਮਨਾਇਆ। ਜੋ ਲਿਖਿਆ ਜੋ ਗਾਇਆ ਮੈਂ ਮੇਰੇ ਪੀਰ ਲਈ ਗਾਇਆ।
ਫਕਰ ਦਾ ਏ ਪਿਆਰ ਮੇਰੇ ਜੋ ਹਿੱਸੇ ਆਇਆ। ਜਿਉਂ ਜਿਉਂ ਦੂਰ ਹੋ ਜਾਂਵਦਾ, ਜਿਉਂ ਜਿਉਂ ਦੂਰ ਹੋ ਜਾਂਵਦਾ, ਮੈਂ ਤੇ ਮਰਦੀ ਜਾਵਾਂ ਹੋ। ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ, ਓ ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ। ਹੋ ਗੱਲ ਤਾਂ ਜੀ ਮਹਿਸੂਸ ਕਰਨ ਦੀ ਹੁੰਦੀ ਸਾਰੀ, ਗੱਲ ਤਾਂ ਜੀ ਮਹਿਸੂਸ ਕਰਨ ਦੀ ਹੁੰਦੀ ਸਾਰੀ। ਹੋ ਰੱਬ ਦੇ ਘਰ ਦੇ ਇਸ਼ਕ ਨੂੰ ਕੀ ਸਮਝੂ ਤਾਰੀ, ਡੁੱਬਿਆਂ ਨੂੰ ਵੀ ਤਾਰ ਦਿੰਦੀ ਫਕਰਾਂ ਦੀ ਯਾਰੀ। ਉਹ ਸੱਚੀ ਸਰਕਾਰ ਤੇ ਮੈਂ ਨੌਕਰ ਸਰਕਾਰੀ। ਗੱਲ ਤਾਂ ਜੀ ਮਹਿਸੂਸ ਕਰਨ ਦੀ ਹੁੰਦੀ ਸਾਰੀ, ਰੱਬ ਦੇ ਘਰ ਦੇ ਇਸ਼ਕ ਨੂੰ ਕੀ ਸਮਝੂ ਤਾਰੀ, ਡੁੱਬਿਆਂ ਨੂੰ ਵੀ ਤਾਰ ਦਿੰਦੀ ਫਕਰਾਂ ਦੀ ਯਾਰੀ। ਉਹ ਮੇਰੀ ਸਰਕਾਰ ਤੇ ਮੈਂ ਨੌਕਰ ਸਰਕਾਰੀ। ਹੋ ਨੈਣਾ ਚੋਂ ਫਿਰੇ ਡੋਲਦਾ, ਨੈਣਾ ਚੋਂ ਫਿਰੇ ਡੋਲਦਾ, ਨੈਣਾ ਚੋਂ ਫਿਰੇ ਡੋਲਦਾ, ਮੈਂ ਬੁੱਕ ਭਰਦੀ ਜਾਵਾਂ ਹੋ। ਸ਼ਾਲਾ ਵਕਤ ਠਹਿਰ ਜੇ ਮੈਂ ਅੱਖ ਨਾ ਝਪਕਾਵਾਂ।
ਜ਼ੋਰਦਾਰ ਤਾੜੀਆਂ ਮਾਰ ਦਿਓ ਸਾਡਾ ਭਰਾ ਤਾਰੀ ਜੀ। ਮਨਜੀਤ ਸਹੋਤਾ ਜੀ, ਵਧਾਈਆਂ ਹੋਣ, ਵੀਜ਼ਾ ਆ ਗਿਆ, ਕਦੋਂ ਜਹਾਜ਼ ਚੜ੍ਹਨਾ? ਸੋ ਬਹੁਤ ਬਹੁਤ, ਕਿਉਂਕਿ ਖੈਰਾਂ ਨੇ ਜੀ ਸਰਕਾਰਾਂ ਦੇ ਵੱਲੋਂ, ਹਨਾ। ਬਸ ਅਸੀਂ ਤਾਂ ਹਮੇਸ਼ਾ ਹੀ ਕਹਿੰਦੇ ਹਾਂ ਵੀ ਸਾਈਂ ਜੀ ਤੁਹਾਡੇ ਕੋਲ ਆ ਕੇ ਚਾਹੇ ਰੱਖ ਲਓ ਚਾਹੇ ਮਾਰ ਦਿਓ, ਤੁਹਾਡੇ ਹੀ ਅਸੀਂ ਤਾਂ ਹੁਣ। ਤੁਸੀਂ ਵਧਾਈ ਦੇ ਪਾਤਰ ਹੋ। ਹਾਂ, ਵੀਜ਼ਾ ਆ ਗਿਆ, ਕਿਉਂਕਿ ਨਹੀਂ ਤਾਂ ਆਪਣੀ ਔਕਾਤ ਹੀ ਨਹੀਂ ਕੋਈ ਕਿ ਅਸੀਂ ਇੰਨੇ ਜੋਗੇ ਹੈਗੇ ਆ। ਮੈਂ ਪਹਿਲਾਂ ਵੀ ਸਵੇਰੇ ਕਿਹਾ ਸੀ ਸਾਈਂ ਜੀ, ਮੈਂ ਕਿਹਾ ਸਾਡੀ ਤਾਂ ਕੋਈ ਔਕਾਤ ਹੀ ਨਹੀਂ ਜੀ, ਸਭ ਕਿਰਪਾ ਸਰ- ਸਰਕਾਰਾਂ ਦੀ ਆ, ਸਾਡੇ ਬਾਪੂ ਜੀ ਦੀ ਆ, ਕਿਉਂਕਿ ਜਿਹੜੇ ਬੰਦੇ ਨੇ ਨਾ ਕਦੇ ਦਿੱਲੀ 'ਚ ਜਹਾਜ਼ ਨਾ ਗਿਆ ਹੋਵੇ, ਹਨਾ, ਜਦੋਂ ਬਾਹਰ ਦਾ ਵੀਜ਼ਾ ਜਾਂਦਾ ਫਿਰ ਇੰਟਰਨੈਸ਼ਨਲ, ਤੇ ਫਿਰ ਸਵਾਦ ਵੱਖਰਾ ਹੀ ਆਉਂਦਾ, ਖੁਸ਼ੀ ਹੁੰਦੀ ਆ। ਔਰ ਮੈਂ ਤਾਂ ਹਮੇਸ਼ਾ ਬਾਬਾ ਜੀ ਦਾ ਸਤਿਕਾਰ ਕਰਦਾ, ਕਿਉਂਕਿ ਸਹੋਤਾ ਸਾਹਿਬ ਬਾਬਾ ਜੀ ਨੇ ਮੈਨੂੰ ਵੀ ਕਮੀ ਨਹੀਂ ਛੱਡੀ ਕੋਈ, ਮੇਰੀ ਸਰਕਾਰ ਨੇ। ਔਰ ਕਿਰਪਾ ਸਰਕਾਰਾਂ ਦੀ ਵਾ। ਮੇਰੇ ਕੋਲੇ ਦੋ ਬੇਟੀਆਂ, ਇੱਕ ਬੇਟਾ, ਬੇਟਾ ਸੈਂਟਰ ਦੇ ਵਿੱਚ ਹੈ, ਪਰ ਬਾਪੂ ਜੀ ਨੇ ਐਸੀ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਤਿੰਨੋਂ ਬੱਚੇ ਬਾਪੂ ਜੀ ਨੇ ਬਾਹਰ ਭੇਜਤੇ। ਨਹੀਂ ਤਾਂ ਮੇਰੀ ਔਕਾਤ ਹੀ ਨਹੀਂ ਕੋਈ, ਕਿਉਂਕਿ ਸਾਡਾ ਤਾਂ ਕੰਮ ਆਹੀ ਹੈ ਗਾਉਣਾ ਵਜਾਉਣਾ, ਨਾ ਜ਼ਮੀਨ ਜਾਇਦਾਦ ਆ, ਨਾ ਸਾਡੇ ਕੋਲ ਟਰੱਕ ਚੱਲਦੇ ਆ, ਨਾ ਟਰਾਲੇ ਚੱਲਦੇ ਆ, ਬਸ ਆਹੀ ਆ ਸਾਡੀ ਕਮਾਈ। ਪਰ ਅਸੀਂ ਸੱਚੇ ਦਿਲੋਂ ਜੁੜੇ ਹੋਏ ਹਾਂ ਸਰਕਾਰਾਂ ਦੇ ਨਾਲ। ਬਾਪੂ ਜੀ ਤੁਹਾਡਾ ਸਤਿਕਾਰ ਆ ਜੀ। ਸੋ ਜਿਨ੍ਹਾਂ ਨੂੰ ਇਸ ਦਰਬਾਰ ਤੋਂ ਖੈਰ ਪਈ ਆ, ਜਿਨ੍ਹਾਂ ਤੇ ਰਹਿਮਤ ਹੋਈ ਹੈ ਸਰਕਾਰਾਂ ਦੀ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਰੇ ਖੁੱਲ ਕੇ, ਕਿਉਂਕਿ ਹੱਕ ਸੱਚ ਦਾ ਦਰਬਾਰ ਆ ਦਰਗਾਹ ਸ਼ਰੀਫ ਬਾਕਰਪੁਰ। ਔਰ ਸਾਡੇ ਵੱਡੇ ਬਾਪੂ ਜੀ ਸਰਦਾਰ ਤਰਲੋਚਨ ਸਿੰਘ ਜੀ, ਉਹਨਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਇਹ ਮੇਲਾ ਜਿਹੜਾ ਸਮਰਪਿਤ ਆ ਸਾਡੇ ਸਤਿਕਾਰਯੋਗ ਮਾਤਾ ਜੀ ਸਰਦਾਰਨੀ ਇੰਦਰਜੀਤ ਕੌਰ ਜੀ। ਇੱਕ ਤਾੜੀ ਮਾਰ ਦਿਓ ਸਾਡੀ ਬੇਬੇ ਲਈ। ਸੋ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸੋ ਅਸੀਂ ਹਮੇਸ਼ਾ ਦੁਆ ਕਰਦੇ ਹਾਂ, ਜਿੰਨੇ ਕਲਾਕਾਰ ਭਰਾ ਨੇ ਸਾਰਿਆਂ ਨੂੰ ਦਿਲੋਂ ਸਤਿਕਾਰ ਆ। ਜਿਹੜੇ ਜਿਹੜੀ ਸੰਗਤ ਖੜੀ ਆ, ਸਾਡੇ ਭਰਾ ਖੜੇ ਨੇ, ਬੈਠਣ ਦੀ ਕਿਰਪਾਲਤਾ ਕਰੋ। ਤੁਹਾਡੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਆ, ਬੇਨਤੀਆਂ ਮੰਨ ਲਿਆ ਕਰੋ। ਸਾਡੇ ਵੱਲੋਂ ਬੇਨਤੀ ਆ, ਸਾਈ ਜੀ ਵੱਲੋਂ ਹੁਕਮ ਆ, ਜਿਹੜੀਆਂ ਭੈਣਾਂ ਖੜੀਆਂ ਨੇ ਉਹ ਵੀ ਬੈਠ ਜਾਓ। ਔਰ ਜਿਨ੍ਹਾਂ ਭੈਣਾਂ ਕੋਲੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਬੇਨਤੀ ਆ ਕਿ ਪਾਣੀ ਦੀ ਬੋਤਲ ਤੁਹਾਡੇ ਕੋਲ ਹੋਣੀ ਚਾਹੀਦੀ ਆ, ਇਸ ਚੀਜ਼ ਦਾ ਖਿਆਲ ਰੱਖਿਓ। ਗਰਮੀ ਕੋਈ ਗੱਲ ਨਹੀਂ, ਗਰਮੀ ਤਾਂ ਹੁਣ ਘਟੀ ਜਾਣੀ ਆ ਹੌਲੀ ਹੌਲੀ ਜਦੋਂ ਸਰਕਾਰਾਂ ਬੈਠੀਆਂ ਨੇ, ਪਰ ਬੇਨਤੀ ਆ ਵੀ ਤੁਹਾਡੇ ਕੋਲੇ ਜਿਨ੍ਹਾਂ ਕੋਲ ਬੱਚੇ ਨੇ ਨਾ ਛੋਟੇ ਛੋਟੇ, ਉਹਨਾਂ ਕੋਲੇ ਪਾਣੀ ਦੀ ਬੋਤਲ ਜ਼ਰੂਰ ਹੋਣੀ ਚਾਹੀਦੀ ਆ, ਇਸ ਚੀਜ਼ ਦਾ ਧਿਆਨ ਰੱਖਿਓ। ਸੋ ਅਗਲੇ ਕਲਾਕਾਰ ਦਰਬਾਰ ਦੇ ਸੇਵਾਦਾਰ ਨੇ, ਦਰਬਾਰ ਨਾਲ ਜੁੜੇ ਹੋਏ ਨੇ ਔਰ ਸਰਕਾਰਾਂ ਦੀ ਬਹੁਤ ਰਹਿਮਤ ਆ, ਬੜੀ ਕਿਰਪਾ। ਸੋ ਮੈਂ ਤਾਂ ਇਹੀ ਕਹਾਂਗਾ, ਹਾਂਜੀ, ਓਕੇ ਓਕੇ, ਅੱਛਾ ਜੀ, ਤਾਰੀ ਜੀ ਔਰ ਬਬਲੂ, ਹਾਂਜੀ ਮੇਰੇ ਯਾਦ ਆ ਗਿਆ, ਸਾਡਾ ਭਰਾ ਬਬਲੂ ਜ਼ਿੰਦਗੀ 'ਚ ਕਹਿੰਦੇ ਕੀ ਉਤਰਾ ਚੜਾਇਆ ਹਨਾ, ਉਹ ਬਾਈ ਆਪ ਹੀ ਬਿਆਨ ਕਰੂਗਾ। ਹਾਂਜੀ ਹਾਂਜੀ ਬੈਠੋ, ਕੋਈ ਨਹੀਂ, ਆਰਾਮ ਨਾਲ ਜੀ, ਆਰਾਮ ਨਾਲ। ਅਹ ਭੈਣ ਜੀ ਥੋੜਾ ਆਰਾਮ ਨਾਲ ਜੀ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਗ੍ਹਾ ਬਹੁਤ ਆ, ਪਰ ਆਰਾਮ ਨਾਲ, ਧੱਕਾ ਨਾ ਮਾਰੋ। ਹਾਂਜੀ ਹਾਂਜੀ, ਧੱਕੇ ਨਾ ਮਾਰੋ। ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦਾ ਅਸੀਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਵੀਰੇ ਅ- ਹਜੇ ਜਿਹੜੇ ਸੇਵਾਦਾਰ ਭਰਾ ਨੇ ਡਿਊਟੀ ਲੱਗੇ ਹੋਏ ਨੇ, ਪਿੱਛੇ ਬੈਰੀਕੇਡ ਲੱਗੇ ਹੋਏ ਨੇ, ਉਧਰ ਹੀ ਹੁਣ ਥੋੜ੍ਹਾ ਜਿਹਾ ਪਲੀਜ਼ ਧਿਆਨ ਦੇ ਲਿਓ ਹਨਾ। ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਸਾਈਂ ਜੀ ਤੁਹਾਨੂੰ ਬਹੁਤ ਪਿਆਰ ਕਰਦੇ ਆ, ਤੁਸੀਂ ਸਾਈਂ ਦੇ ਪਿਆਰੇ ਹੋ ਸਾਰੇ। ਸਾਡੀਆਂ ਭੈਣਾਂ, ਸਾਡੀਆਂ ਮਾਤਾਵਾਂ, ਸਾਡੀਆਂ ਬੱਚੀਆਂ, ਸਾਰੇ ਤੁਸੀਂ ਸਾਈਂ ਜੀ ਨੂੰ ਪਿਆਰੇ ਹੋ। ਹਾਂ, ਇੱਕ ਵਾਰੀ ਬੈਠ ਜਾਓ, ਫਿਰ ਆਪਾਂ ਸ਼ੁਰੂ ਕਰਦੇ ਹਾਂ। ਆਰਾਮ ਨਾਲ ਜੀ, ਆਰਾਮ ਨਾਲ। ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਵੀ ਮੰਨਿਆ ਕਰੋ ਗੱਲ। ਦੋ ਮਿੰਟ ਬੋਲਣਾ ਨਹੀਂ। ਔਰ ਇੱਕ ਮਿੰਟ ਬਿਠਾ ਦਈਏ ਪਹਿਲਾਂ ਜੀ, ਸਾਈਂ ਜੀ ਉਧਰ ਬਿਜ਼ੀ ਨੇ। ਬਬਲੂ ਜੀ, ਦੋ ਮਿੰਟ ਦੀ ਸਾਡੇ ਭਰਾ ਨੂੰ ਮੈਂ ਮਾਈਕ ਦਊਂਗਾ, ਕਿਉਂਕਿ ਜ਼ਿੰਦਗੀ ਵਿੱਚ ਜੋ ਵੀ ਉਤਰਾਅ ਚੜ੍ਹਾਅ ਆਇਆ ਇਹ ਬਾਈ ਆਪੇ ਹੀ ਬਿਆਨ ਕਰੂਗਾ। ਬਬਲੂ, ਗੱਲ ਸੁਣਿਓ ਸਾਰੇ ਧਿਆਨ ਦੇ ਨਾਲ, ਕਿਉਂਕਿ ਬਹੁਤ ਕੁਛ ਬਾਈ ਜੀ ਦੇ ਵਿੱਚ ਜ਼ਿੰਦਗੀ ਵਿੱਚ ਆਇਆ। ਸੋ ਬਬਲੂ ਜੀ ਆ ਜਾਓ।
ਸਭ ਤੋਂ ਪਹਿਲਾਂ ਤਾਂ ਜਿਨ੍ਹਾਂ ਨੂੰ ਮੇਲੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਸਾਈਆਂ ਦੀ, ਜੈ ਮਸਤਾਂ ਦੀ, ਜੈ ਫਕਰਾਂ ਦੀ। ਕਹਿੰਦਾ ਜੇ ਜ਼ਿੰਦਗੀ 'ਚ ਕਿਸੇ ਨੇ ਰੱਬ ਦੇਖਿਆ ਤਾਂ ਮੈਂ ਆਪਣੇ ਅੱਖੀਂ ਬਾਕਰਪੁਰ ਵਿੱਚ ਬੈਠਾ ਦੇਖਿਆ, ਤਾਂ ਮੈਂ ਹੋਰ ਕਿਤੇ ਵੀ ਨਹੀਂ ਦੇਖਿਆ। ਮੇਰੀ ਜ਼ਿੰਦਗੀ ਇਹੋ ਜਿਹੀ ਸੀ, ਇਹੋ ਜਿਹੀ ਸੀ ਵੀ ਇੰਨੀ ਗੰਦੀ ਕਿਸੇ ਦੀ ਹੋ ਹੀ ਨਹੀਂ ਸਕਦੀ ਜਿੰਨੀ ਮੇਰੀ ਸੀਗੀ। ਪਰ ਮੇਰਾ ਜਿੱਦਣ ਦਾ ਮੁਰਸ਼ਿਦ ਮੈਨੂੰ ਮਿਲਿਆ, ਜਿੱਦਣ ਦਾ ਮਿਲਿਆ ਮੇਰੀ ਜ਼ਿੰਦਗੀ ਦੇ ਕਾਇਨਾਤ ਹੀ ਪਲਟਤੀ। ਜਿਵੇਂ ਕਹਿੰਦੇ ਨਹੀਂ ਹੁੰਦੇ ਵੀ ਬੰਦੇ ਨੂੰ ਧਰਤੀ ਤੋਂ ਚੱਕ ਕੇ ਅਸਮਾਨ 'ਚ ਲੈ ਜਾਣਾ, ਮੇਰੀ ਸਰਕਾਰ ਨੇ ਮੈਨੂੰ ਉਹ ਕੁਝ ਵੀ ਦਿੱਤਾ। ਚਲੋ ਬੜਾ ਟਾਈਮ ਨਹੀਂ ਖਰਾਬ ਕਰਦੇ, ਚਾਰ ਕੁ ਲਾਈਨਾਂ ਆਪਾਂ ਨੇ ਆਪਣੇ ਮੇਲੇ ਦੇ ਲਿਖੀਆਂ ਸੀਗੀਆਂ। ਕਹਿੰਦਾ ਕਹਿੰਦਾ ਆ ਮੇਰੀ ਜ਼ਿੰਦਗੀ ਦਾ ਫੁੱਲ ਖਿਲਿਆ ਨੀ ਮਾਏ, ਸ਼ਾਹ ਮੈਨੂੰ ਇੱਕ ਮਿਲਿਆ। ਆ ਮੇਰੀ ਜ਼ਿੰਦਗੀ ਦਾ ਫੁੱਲ ਖਿਲਿਆ ਨੀ ਮਾਏ, ਸ਼ਾਹ ਮੈਨੂੰ ਇੱਕ ਮਿਲਿਆ। ਓ ਸ਼ਾਹ ਮੈਨੂੰ ਇੱਕ ਮਿਲਿਆ ਜਿਹਨੂੰ ਸਾਰੇ ਛੰਦਾ ਕਹਿੰਦੇ। ਨੀ ਅੰਮੀਏ ਚੱਲ ਬਾਕਰਪੁਰ, ਨੀ ਅੰਮੀਏ ਚੱਲ ਬਾਕਰਪੁਰ ਚੱਲੀਏ ਜਿੱਥੇ ਮੇਰੇ ਮੁਰਸ਼ਿਦ ਰਹਿੰਦੇ। ਨੀ ਸੰਗ ਤੋਂ ਚਲੋ ਬਾਕਰਪੁਰ ਚੱਲੀਏ ਜਿੱਥੇ ਮੇਰੇ ਮੁਰਸ਼ਿਦ ਰਹਿੰਦੇ। ਉਹ ਕਹਿੰਦਾ ਹੋ ਇੱਕ ਵਾਰੀ ਜਿਹੜਾ ਤੱਕ ਲਵੇ ਉਹ ਦਾ ਹੀ ਦੀਵਾਨਾ ਹੋ ਜਾਂਦਾ। ਆ ਮੇਰਾ ਸਾਈਂ ਬੜਾ ਮਨ ਮੋਹਣਾ ਏ, ਮਨ ਸਭਨਾਂ ਦਾ ਉਹ ਮੋਹ ਜਾਂਦਾ। ਜੋ ਗੁਲਾਮਾਂ ਦੇ ਗੁਲਾਮਾਂ ਦਾ ਗੁਲਾਮ ਨੀ ਮਾਏ, ਆ ਗੁਲਾਮਾਂ ਦੇ ਗੁਲਾਮਾਂ ਦਾ ਗੁਲਾਮ ਨੀ ਮਾਏ, ਆ ਮੇਰੇ ਨਾਲ ਹੀ ਬਹਿੰਦਾ ਏ। ਨੀ ਅੰਮੀਏ ਚਲੋ ਬਾਕਰਪੁਰ ਚੱਲੀਏ ਜਿੱਥੇ ਮੇਰਾ ਮੁਰਸ਼ਿਦ ਰਹਿੰਦਾ ਏ। ਧੰਨਵਾਦ ਜੀ। ਸਭ ਤੋਂ ਜ਼ਿਆਦਾ ਕਾਸ਼ੀ ਵੀਰੇ ਦੇ ਜਿਨ੍ਹਾਂ ਨੇ ਮੈਨੂੰ ਇੱਥੇ ਤੱਕ ਲਿਆ।
ਖੁਸ਼ ਰਹੋ, ਖੁਸ਼ ਰਹੋ। ਬੋਲ ਸੱਚੇ ਦਰਬਾਰ ਕੀ। ਬੈਠੋ ਜੀ। ਸੋ ਲਓ ਜੀ, ਇੰਤਜ਼ਾਰ ਦੀਆਂ ਘੜੀਆਂ ਨੂੰ ਖਤਮ ਕਰਦੇ ਹੋਏ ਦਰਬਾਰ ਦੇ ਬੜੇ ਅੱਛੇ ਕਲਾਕਾਰ, ਸੁਰੀਲੇ ਕਲਾਕਾਰ, ਸੁਰੀਲੇ ਫਨਕਾਰ, ਪੰਜਾਬ ਦੀ ਉਹ ਬੁਲੰਦ ਆਵਾਜ਼, ਕਿਉਂਕਿ ਜਿੱਥੇ ਬਾਈ ਜਿਹੜਾ ਸਕੇਲ ਤੇ ਗਾਉਂਦਾ ਧੰਨ ਆ, ਕਿਉਂਕਿ ਬਾਪੂ ਜੀ ਦੀ ਕਿਰਪਾ ਬੜੀ ਰਹਿਮਤ ਆ। ਸੋ ਤੁਹਾਡੀਆਂ ਜ਼ੋਰਦਾਰ ਤਾੜੀਆਂ ਵਿਚਕਾਰ ਤੁਹਾਡੀ ਆਪਣੀ ਆਵਾਜ਼, ਤੁਹਾਡੇ ਆਪਣੇ ਕਲਾਕਾਰ, ਸੋ ਦਰਬਾਰ ਦੇ ਸੇਵਾਦਾਰ, ਸੋ ਮੇਰੀ ਮੁਰਾਦ ਬਾਈ ਗੁਰਜੀਤ ਜੀਤੀ। ਤਾੜੀਆਂ ਸਾਰੇ ਖੁੱਲ ਕੇ ਮਾਰਦਿਆ ਕਰੋ। ਇਹ ਸਾਰੇ ਆਪਣੇ ਭਰਾ ਨੇ, ਇਹ ਸਾਰੇ ਦਰਬਾਰ ਦੇ ਸੇਵਾਦਾਰ ਨੇ ਔਰ ਬਾਪੂ ਜੀ ਦੇ ਬਹੁਤ ਪਿਆਰੇ ਆ ਬਾਈ ਗੁਰਜੀਤ ਜੀਤੀ।